ਦੋਸਤੋ, ਪੰਜਾਬ ਦੇ ਅੰਦਰੋਂ ਦੋ ਵੱਡੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਘਟਨਾ ਕਿ ਇੱਕ ਸਕੂਲ ਦੀਆਂ ਚਾਰ ਵਿਦਿਆਰਥਣਾਂ ਅਚਾਨਕ ਗਾਇਬ ਹੋ ਜਾਂਦੀਆਂ ਤੇ ਦੂਸਰੀ ਘਟਨਾ, ਜਿਹੜਾ ਜਥਾ ਪਾਕਿਸਤਾਨ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਦਰਸ਼ਨਾਂ ਵਾਸਤੇ ਗਿਆ ਸੀ, ਉਸ ਜਥੇ ਦੇ ਵਿੱਚੋਂ ਇੱਕ ਔਰਤ ਜੋ ਪਾਕਿਸਤਾਨ ਹੀ ਰਹਿ ਗਈ ਆ, ਕਿਹਾ ਜਾ ਰਿਹਾ ਕਿ ਉਹ ਔਰਤ ਸ਼ਾਇਦ ਜਥੇ ਵਿੱਚੋਂ ਫਰਾਰ ਹੋ ਗਈ ਆ, ਵਾਪਸ ਨਹੀਂ ਆਈ। ਇਹ ਪੂਰੀਆਂ ਘਟਨਾਵਾਂ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਪਹਿਲੀ ਘਟਨਾ ਕਿ ਇੱਕ ਸਕੂਲ ਦੀਆਂ ਚਾਰ ਵਿਦਿਆਰਥਣਾਂ ਅਚਾਨਕ ਗਾਇਬ ਹੋ ਗਈਆਂ ਤੇ ਜਦੋਂ ਉਹ ਵਿਦਿਆਰਥਣਾਂ ਆਪੋ ਆਪਣੇ ਘਰਾਂ ਵਿੱਚ ਨਹੀਂ ਪਰਤੀਆਂ ਤਾਂ ਪੂਰੇ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਲੋਕਾਂ ਨੇ ਉਹਨਾਂ ਵਿਦਿਆਰਥਣਾਂ ਦੀ ਭਾਲ ਕਰਨੀ ਸ਼ੁਰੂ ਕੀਤੀ। ਦੱਸਿਆ ਜਾ ਰਿਹਾ ਕਿ ਮਾਪੇ ਇੱਕ ਜਿਹੜੀਆਂ ਦੋ ਲੜਕੀਆਂ ਕੁਰਾਲੀ ਦੀਆਂ ਨੇ ਤੇ ਦੋ ਸ਼ਾਇਦ ਸਿੰਘਪੁਰਾ ਦੀਆਂ ਦੱਸੀਆਂ ਜਾ ਰਹੀਆਂ ਨੇ। ਤਾਂ ਜਦੋਂ ਮਾਪੇ ਇਹਨਾਂ ਲੜਕੀਆਂ ਦੀ ਭਾਲ ਟਟੋਲ ਕਰਨ ਲੱਗੇ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇੱਕ ਪ੍ਰਵਾਸੀਆਂ ਦਾ ਘਰ ਕਾਲੇ ਕੇ ਵਾਲਾ ਪਿੰਡ ਆ, ਸ਼ਾਇਦ ਉੱਧਰ ਹੀ ਕੋਈ ਚੰਡੀਗੜ੍ਹ ਦੇ ਵੱਲ, ਉੱਥੇ ਉਸ ਪਿੰਡ ਦੇ ਕੋਈ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉਹਨਾਂ ਦੇ ਘਰ ਉਹਨਾਂ ਲੜਕੀਆਂ ਦੇ ਕੱਪੜੇ ਮਿਲਦੇ ਨੇ। ਚਾਰਾਂ ਵਿਦਿਆਰਥਣਾਂ ਦੀਆਂ ਜਿਹੜੀਆਂ ਯੂਨੀਫਾਰਮ ਸੀ ਉਹ ਉੱਥੇ ਉਤਾਰੀਆਂ ਹੋਈਆਂ ਸੀ, ਕੱਪੜੇ ਚੇਂਜ ਕੀਤੇ ਹੋਏ ਸੀ, ਉਹਨਾਂ ਦੀਆਂ ਕਿੱਟਾਂ ਜੋ ਬੈਗ ਸੀ ਕੁੜੀਆਂ ਦੇ ਕੋਲ ਆਪਣੇ ਕਿਤਾਬਾਂ ਵਾਲੇ ਬਸਤੇ ਸੀ, ਉਹ ਵੀ ਉਸੇ ਹੀ ਘਰ ਦੇ ਵਿੱਚ ਮੌਜੂਦ ਸੀ। ਲੋਕਾਂ ਨੇ ਉੱਥੇ ਵੱਡਾ ਇਕੱਠ ਕੀਤਾ, ਕਾਫੀ ਜ਼ਿਆਦਾ ਰੌਲਾ ਪਿਆ ਤੇ ਲੋਕ ਉਸ ਘਰ ਦੇ ਮਾਲਕਾਂ ਤੋਂ ਪੁੱਛ ਰਹੇ ਆ, ਉਸ ਘਰ ਦੇ ਜੋ ਉੱਥੇ ਕਿਰਾਏਦਾਰ ਰਹਿ ਰਹੇ ਆ ਪ੍ਰਵਾਸੀ ਪਰਿਵਾਰ, ਉਹਨਾਂ ਤੇ ਇਲਜ਼ਾਮ ਲਗਾ ਰਹੇ ਆ ਕਿ ਇਹਨਾਂ ਨੇ ਜਿਹੜੀਆਂ ਸਾਡੀਆਂ ਲੜਕੀਆਂ ਨੇ ਕਿਤੇ ਗਾਇਬ ਕੀਤੀਆਂ ਨੇ। ਉੱਥੇ ਇੱਕ ਸੁਖਪ੍ਰੀਤ ਨਾਮ ਦਾ ਇਨਸਾਨ ਇਹ ਕਹਿ ਰਿਹਾ ਕਿ ਇਹਨਾਂ ਦਾ ਜਿਹੜਾ ਲੜਕਾ ਏ ਉਹਦੇ ਉੱਪਰ ਪਹਿਲਾਂ ਵੀ ਕਈ ਰੇਪ ਤੇ ਹੋਰ ਕਈ ਕੇਸ ਉਸ ਬੰਦੇ ਦੇ ਉੱਪਰ ਪਏ ਹੋਏ ਨੇ, ਉਸ ਮੁੰਡੇ ਦੇ, ਇਸ ਘਰ ਦੇ ਵਿੱਚ ਜਿਹੜਾ ਮੁੰਡਾ ਮੌਜੂਦ ਸੀ ਉਹਦੇ ਉੱਪਰ। ਤੇ ਹੁਣ ਉਹ ਮੁੰਡਾ ਵੀ ਕਿਤੇ ਕਹਿੰਦੇ ਸਾਨੂੰ ਦਿਖਾਈ ਨਹੀਂ ਦਿੰਦਾ, ਘਰ ਦੇ ਵਿੱਚ ਉਹ ਮੁੰਡਾ ਵੀ ਮੌਜੂਦ ਨਹੀਂ, ਉਸ ਮੁੰਡੇ ਦੀ ਮਾਂ ਵੀ ਘਰ ਤੋਂ ਗਾਇਬ ਆ। ਉਹਨਾਂ ਜਿਹੜੇ ਉੱਥੇ ਸੁਖਪ੍ਰੀਤ ਸਿੰਘ ਹੁਰੀ ਆਏ ਹੋਏ ਨੇ, ਉਹਨਾਂ ਦਾ ਕਹਿਣਾ ਇਹ ਸਾਰੇ ਦੋਸ਼ ਉਹ ਉਸ ਪਰਿਵਾਰ ਦੇ ਉੱਪਰ ਲਗਾ ਰਹੇ ਨੇ। ਫਿਲਹਾਲ ਇਸ ਪੂਰੇ ਮਾਮਲੇ ਦੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਨਿਕਲ ਕੇ ਕੀ ਸਾਹਮਣੇ ਆਉਂਦਾ ਉਹ ਤਾਂ ਆਉਣ ਵਾਲਾ ਵਕਤ ਦੱਸੂਗਾ ਕਿ ਕੀ ਵਾਕਈ ਹੀ ਉਸ ਜਿਹੜਾ ਪ੍ਰਵਾਸੀ ਪਰਿਵਾਰ ਆ ਉਹਨਾਂ ਨੇ ਉਹਨਾਂ ਲੜਕੀਆਂ ਨੂੰ ਕਿਤੇ ਗਾਇਬ ਕੀਤਾ ਜਾਂ ਉਹਨਾਂ ਦੇ ਉੱਪਰ ਸ਼ੱਕ ਦੇ ਆਧਾਰ ਤੇ ਝੂਠੇ ਇਲਜ਼ਾਮ ਲੱਗ ਰਹੇ ਨੇ। ਜੇਕਰ ਨਹੀਂ ਤਾਂ ਫਿਰ ਉਹਨਾਂ ਲੜਕੀਆਂ ਦੇ, ਚਾਰਾਂ ਬੱਚੀਆਂ ਦੇ ਕੱਪੜੇ ਜਿਹੜੇ ਵਰਦੀਆਂ ਨੇ ਜੋ ਵੀਡੀਓ ਦੇ ਵਿੱਚ, ਫੋਟੋਆਂ ਦੇ ਵਿੱਚ ਦਿਖਾਈ ਦਿੰਦੀਆਂ, ਤਾਂ ਉਸ ਘਰ ਦੇ ਵਿੱਚ ਆਖਰ ਉਹ ਕਿਵੇਂ ਆਈਆਂ, ਉਹ ਬੈਗ ਉੱਥੇ ਕਿਵੇਂ ਨੇ? ਇਹ ਪੂਰਾ ਮਾਮਲਾ ਫਿਲਹਾਲ ਇਨਵੈਸਟੀਗੇਸ਼ਨ ਦਾ, ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਨਿਕਲ ਕੇ ਕੀ ਸਾਹਮਣੇ ਆਉਂਦਾ ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੇਗਾ। ਪਰ ਇਹ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ, ਕਿਉਂਕਿ ਇਹ ਜਿਹੜੀਆਂ ਬੱਚੀਆਂ ਨੇ ਚਾਰੇ ਹੀ ਦੱਸਿਆ ਜਾ ਰਿਹਾ 8ਵੀਂ 9ਵੀਂ ਕਲਾਸ ਦੀਆਂ ਬੱਚੀਆਂ ਨੇ, ਛੋਟੀਆਂ-ਛੋਟੀਆਂ ਤੇ ਨਾਬਾਲਗ ਬੱਚੀਆਂ ਨੇ ਇਹ। ਆਖਰ ਇਹ ਬੱਚੀਆਂ ਕਿੱਧਰ ਗਈਆਂ, ਕਿਉਂ ਗਈਆਂ, ਇਹਦਾ ਹਲੇ ਕੁਝ ਪਤਾ ਨਹੀਂ ਲੱਗਾ। ਤੇ ਜਿਹੜੀ ਦੂਸਰੀ ਘਟਨਾ ਉਹ ਇਹ ਕਿ ਸਾਡਾ ਇੱਕ ਜਥਾ ਪੰਜਾਬ ਦੇ ਵਿੱਚੋਂ ਜਥਾ ਗੁਰੂ ਧਾਮਾਂ ਦੇ ਦਰਸ਼ਨ ਕਰਨ ਵਾਸਤੇ ਪਾਕਿਸਤਾਨ ਗਿਆ ਸੀ, ਤਾਂ ਉੱਥੇ ਇੱਕ ਔਰਤ ਜਿਹਦੀ ਉਮਰ 40-45 ਸਾਲ ਦੱਸੀ ਜਾ ਰਹੀ ਹੈ, ਦੱਸਿਆ ਜਾ ਰਿਹਾ ਕਿ ਉਹ ਔਰਤ ਉਸ ਜਥੇ ਦੇ ਵਿੱਚੋਂ ਵਾਪਸ ਨਹੀਂ ਆਈ, ਜਿਹਦਾ ਨਾਂ ਸਰਬਜੀਤ ਕੌਰ ਦੱਸਿਆ ਜਾ ਰਿਹਾ। ਕੁਝ ਦੱਸ ਰਹੇ ਨੇ ਕਿ ਇਹ ਔਰਤ ਕਪੂਰਥਲਾ ਦੀ ਆ, ਪਰ ਕੁਝ ਦਾ ਕਹਿਣਾ ਕਿ ਜਿਹੜੀ ਇਹ ਔਰਤ ਆ ਇਹ ਮੁਕਤਸਰ ਸਾਹਿਬ ਦੀ ਆ। ਦੱਸਿਆ ਜਾ ਰਿਹਾ ਕਿ ਸਰਬਜੀਤ ਕੌਰ ਜਦੋਂ ਪਾਕਿਸਤਾਨ ਗਈ ਆ ਤੇ ਇਮੀਗ੍ਰੇਸ਼ਨ ਨੂੰ ਵੀ ਇਸ ਸਰਬਜੀਤ ਨੇ ਅੱਧੀ ਅਧੂਰੀ ਹੀ ਜਾਣਕਾਰੀ ਦਿੱਤੀ ਸੀ, ਜੋ ਇਹਦੀ ਡਿਟੇਲ ਸਾਹਮਣੇ ਆਈ ਆ। ਕੀ ਸਰਬਜੀਤ ਕੌਰ ਨੂੰ ਉੱਥੇ ਕਿਸੇ ਨੇ ਗੁੰਮਰਾਹ ਕੀਤਾ ਤਾਂ ਕਰਕੇ ਉਹ ਜਥੇ ਦੇ ਨਾਲੋਂ ਵਿਛੜ ਗਈ, ਜਾਂ ਫਿਰ ਸਰਬਜੀਤ ਦੇ ਨਾਲ ਕੋਈ ਅਜਿਹਾ ਭਾਣਾ ਵਾਪਰਿਆ ਜਿਹਦੇ ਕਰਕੇ ਉਹ ਜਥੇ ਦੇ ਨਾਲ ਕੋਈ ਅਣਹੋਣੀ ਘਟਨਾ ਵਾਪਰੀ ਕਿ ਉਹ ਜਥੇ ਦੇ ਨਾਲ ਵਾਪਸ ਨਹੀਂ ਆਈ, ਜਾਂ ਇਹਦੇ ਪਿੱਛੇ ਕੋਈ ਹੋਰ ਕਾਰਨ ਆ? ਇਹ ਪੂਰੇ ਮਾਮਲੇ ਦੀ ਪੁਲਿਸ ਪੜਤਾਲ ਕਰ ਰਹੀ ਆ। ਪੁਲਿਸ ਦੀ ਪੜਤਾਲ ਦੇ ਵਿੱਚ ਇਸ ਪੂਰੇ ਮਾਮਲੇ ਦੀ ਕੀ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਆ, ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੇਗਾ। ਪਹਿਲਾਂ ਵੀ ਜਦੋਂ ਵੱਖ-ਵੱਖ ਜਥੇ ਪਾਕਿਸਤਾਨ ਜਾਂਦੇ ਨੇ ਤਾਂ ਬਹੁਤ ਜ਼ਿਆਦਾ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ, ਖਾਸ ਤੌਰ ਤੇ ਜਦੋਂ ਲੜਕੀਆਂ ਨੇ, ਔਰਤਾਂ ਨੇ ਜਥੇ ਦੇ ਨਾਲ ਪਾਕਿਸਤਾਨ ਦਰਸ਼ਨਾਂ ਵਾਸਤੇ ਜਾਣਾ ਹੋਵੇ ਤਾਂ ਪੂਰੀ ਡਿਟੇਲ ਦੇ ਵਿੱਚ, ਬਰੀਕੀ ਦੇ ਵਿੱਚ ਇਹਨਾਂ ਜਥਿਆਂ ਵਿੱਚ ਜਿਹੜੀਆਂ ਲੜਕੀਆਂ ਨੇ ਜਾਣਾ ਹੁੰਦਾ ਉਹਨਾਂ ਦੀ ਛਾਣਬੀਨ ਕੀਤੀ ਜਾਂਦੀ ਆ। ਕਿਉਂਕਿ ਪਹਿਲਾਂ ਵੀ ਇੱਕ ਘਟਨਾ ਐਵੇਂ ਹੀ ਵਾਪਰੀ ਸੀ ਕਿ ਇੱਕ ਔਰਤ ਜਿਹਦਾ ਨਾਂ ਕਿਰਨ ਬਾਲਾ ਸੀ, ਕਿਰਨ ਬਾਲਾ ਉੱਧਰ ਪਾਕਿਸਤਾਨ ਜਾਂਦੀ ਹੈ ਜਥੇ ਦੇ ਨਾਲ ਤੇ ਮੁੜ ਕੇ ਵਾਪਸ ਨਹੀਂ ਆਉਂਦੀ, ਉੱਥੇ ਹੀ ਰਹਿ ਪੈਂਦੀ ਆ। ਤੇ ਐਵੇਂ ਹੀ ਇਹ ਮਾਮਲਾ ਸਾਹਮਣੇ ਆਇਆ। ਪਰ ਇਸ ਕੁੜੀ, ਇਸ ਔਰਤ ਦਾ ਜਿਹਦੀ ਉਮਰ 45 ਕੁ ਸਾਲ ਦੱਸੀ ਜਾ ਰਹੀ ਹੈ, 40-45 ਸਾਲ, ਇਹਦਾ ਕੀ ਮਾਮਲਾ, ਕੀ ਕਾਰਨ ਰਿਹਾ, ਉਹਦੇ ਬਾਰੇ ਤਾਂ ਹਲੇ ਕੁਛ ਕਿਹਾ ਨਹੀਂ ਜਾ ਸਕਦਾ। ਜਦੋਂ ਤੱਕ ਕੋਈ ਪ੍ਰਮਾਣਿਤ ਤੱਥ ਸਾਹਮਣੇ ਨਹੀਂ ਆ ਜਾਂਦੇ ਉਦੋਂ ਤੱਕ ਕੁਝ ਵੀ ਕਿਹਾ ਨਹੀਂ ਜਾ ਸਕਦਾ। ਪਰ ਉਦੋਂ ਦਾ ਪੂਰਾ ਖਿਆਲ ਰੱਖਿਆ ਜਾਂਦਾ ਕਿ ਜੇਕਰ ਕਿਸੇ ਔਰਤ ਨੇ, ਜੇਕਰ ਕਿਸੇ ਕੁੜੀ ਨੇ ਇਸ ਜਥੇ ਦੇ ਵਿੱਚ ਸ਼ਾਮਲ ਹੋਣਾ, ਪਾਕਿਸਤਾਨ ਦੇ ਦਰਸ਼ਨਾਂ, ਜਿਹੜੇ ਪਾਕਿਸਤਾਨ ਦੇ ਵਿੱਚ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਜਾਣਾ, ਤਾਂ ਉਹਨਾਂ ਦਾ ਕੀ ਕੁੜੀਆਂ ਦੇ ਮਾਪੇ ਉਹਨਾਂ ਦੇ ਨਾਲ ਨੇ, ਜਾਂ ਫਿਰ ਜਿਹੜੀ ਔਰਤ ਨੇ ਜਾਣਾ ਉਹਦਾ ਪਤੀ ਨਾਲ ਆ, ਜਾਂ ਉਹਨਾਂ ਦਾ ਕੋਈ ਹੋਰ ਭੈਣ ਭਰਾ ਨਾਲ ਆ, ਪੂਰੀ ਇਨਵੈਸਟੀਗੇਸ਼ਨ ਇਹਨਾਂ ਮਾਮਲਿਆਂ ਦੀ ਕੀਤੀ ਜਾਂਦੀ ਹੈ। ਫਿਲਹਾਲ ਇਹ ਹਲੇ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਕਿ ਸਰਬਜੀਤ ਕੌਰ ਦਾ ਕਿਹੜਾ ਪਰਿਵਾਰਕ ਮੈਂਬਰ ਉਹਦੇ ਨਾਲ ਸੀ।
ਇਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂ ਕਿ ਆਖਰ ਸਰਬਜੀਤ ਕਿਉਂ ਉੱਥੇ ਪਾਕਿਸਤਾਨ ਰਹਿ ਗਈ, ਗਲਤੀ ਦੇ ਨਾਲ ਜਾਂ ਇਹਦੇ ਪਿੱਛੇ ਕੋਈ ਹੋਰ ਵਜ੍ਹਾ ਸੀ। ਪਰ ਇਹ ਕਾਫੀ ਵੱਡੀ ਖਬਰ ਜੋ ਚਰਚਾ ਦਾ ਵਿਸ਼ਾ ਬਣੀ ਹੋਈ ਆ ਕਿ ਇੱਕ ਹੋਰ ਔਰਤ ਕਿਰਨ ਬਾਲਾ ਤੋਂ ਬਾਅਦ ਪਾਕਿਸਤਾਨ ਤੋਂ ਵਾਪਸ ਨਹੀਂ ਆਈ।